ਤਾਂ ਸਾਰੇ ਮੇਰੇ ਸ਼ਹਿਰ ਦੇ ਸਰੋਤਾ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਸੁਣਨ ਵਾਲੇ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਦਿਨ ਮੇਰੇ ਨਕੋਦਰ ਸ਼ਹਿਰ ਵਾਸਤੇ ਖਾਸ ਆ, ਕਿਉਂਕਿ ਕੱਲ ਸਾਡੇ ਬਹੁਤ ਸਤਿਕਾਰਯੋਗ Ashwani Kohli ਜੀ, ਜਿਹੜੇ ਪਹਿਲਾਂ ਅਹ, ਜਿਹੜੇ ਸਟੇਟ ਦੇ ਵਿੱਚ ਵੀ ਜੁਆਇੰਟ ਸੈਕਟਰੀ ਨੇ ਟ੍ਰੇਡ ਵਿੰਗ ਦੇ ਔਰ ਅ, ਆਪਣੀ ਪੂਰੀ ਲਾਈਫ ਜਿਨ੍ਹਾਂ ਨੇ ਅ, ਲੋਕ ਸੇਵਾ ਦੇ ਵਿੱਚ ਲਗਾਈ ਹੈ, ਇਸ ਸ਼ਹਿਰ ਦੀ ਸੇਵਾ ਦੇ ਵਿੱਚ ਲਗਾਈ ਹੈ, as a councillor, as a senior vice ਪ੍ਰਧਾਨ। ਉਸ ਤੋਂ ਵੀ ਇਲਾਵਾ ਜੇ ਨਹੀਂ ਵੀ ਕੋਈ ਇਹਨਾਂ ਦੇ ਕੋਲ ਆਉਂਦਾ, ਫਿਰ ਵੀ ਇਹ ਹਰ ਵੇਲੇ ਸੇਵਾ ਦੇ ਵਾਸਤੇ ਅ, ਤਿਆਰ ਰਹਿੰਦੇ ਸੀ। ਇਹਨਾਂ ਨੂੰ ਸਰਕਾਰ ਨੇ, ਸਾਡੇ ਮਾਨਯੋਗ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਇਹਨਾਂ ਦੇ ਕੰਮ ਨੂੰ ਦੇਖਦਿਆਂ ਹੋਇਆਂ, ਇਹਨਾਂ ਦੇ ਪਿਛਲੇ ਜੀਵਨ ਜੀਵਨ ਨੂੰ ਦੇਖਦਿਆਂ ਹੋਇਆਂ ਵੱਡੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਦਿੱਤੀ ਆ ਕਿ ਇਹ ਟ੍ਰੇਡ ਵਿੰਗ ਦਾ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਘੋਸ਼ਿਤ ਕੀਤਾ ਗਿਆ। ਕੱਲ੍ਹ ਉਹ ਆਇਆ, ਉਹਦੇ ਵਾਸਤੇ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਵੀ ਮੇਰੇ ਹਲਕੇ ਨੂੰ ਇਹ ਮਾਣ ਮਿਲਿਆ ਜ਼ਿਲ੍ਹੇ ਦੀ ਟ੍ਰੇਡ ਵਿੰਗ ਦੀ ਪ੍ਰਧਾਨਗੀ ਦਾ। ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਪੇਸ਼ ਕਰਦੀ ਹਾਂ। ਔਰ ਸਾਰਾ ਅਸ਼- ਅਸ਼ਵਨੀ ਜੀ ਦਾ ਜਿਹੜਾ ਆਰ ਪਰਿਵਾਰ ਆ, ਸਾਰਾ ਜਿੰਨਾ ਇੱਥੇ ਬੈਠਾ ਸਾਰਾ, ਮੈਂ ਇਹ ਸਮਝਦੀ ਹਾਂ ਕਿ ਇਹ ਸਾਰਾ ਪਰਿਵਾਰ ਅਸ਼ਵਨੀ ਜੀ ਦਾ ਹੈ, ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਵਲੰਟੀਅਰਸ, ਵਰਕਰ ਸਾਹਿਬਾਨ ਅਹ ਜਿਹੜੇ ਅੱਜ ਇੱਥੇ ਹਾਜ਼ਰ ਨੇ, ਔਰ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਚਾਹੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਹਲੀ ਸਾਹਿਬ ਦਾ ਵੱਧ ਤੋਂ ਵੱਧ ਸਾਥ ਦੇ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਕਾਮਯਾਬ ਕੀਤਾ ਜਾਵੇ।
ਵਪਾਰੀਆਂ ਨੂੰ ਕਿੰਨਾ ਕੁ ਫਾਇਦਾ ਮਿਲ ਰਿਹਾ ਇਸ ਚੀਜ਼ ਦਾ?
ਅਹ ਬਿਲਕੁਲ, ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਆਉਂਦੀਆਂ ਆ, ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਵਪਾਰੀ ਵਰਗ ਨੂੰ ਆਉਂਦੀਆਂ, ਛੋਟਿਆਂ ਨੂੰ, ਵੱਡਿਆਂ ਨੂੰ, ਉਹ ਸਾਰੀਆਂ ਜਿਹੜੀਆਂ ਇਹਨਾਂ ਦੇ ਰਾਹੀਂ ਅਸੀਂ ਕਿਸੇ ਪਲੇਟਫਾਰਮ ਤੇ ਰੱਖਣ ਦੇ ਵਿੱਚ ਕਾਮਯਾਬ ਹੋਵਾਂਗੇ, ਜਦ ਕਿ ਪਹਿਲਾਂ ਸਾਡੇ ਕੋਲ ਇਹ ਪਲੇਟਫਾਰਮ ਜਿਹੜਾ ਆਪਣਾ ਨਹੀਂ ਸੀਗਾ ਕਿ ਸਾਨੂੰ ਆਪਣੇ ਘਰ ਦੇ ਜਿਹੜੇ ਨੇ, ਸਾਡੇ ਆਪਣੇ ਹਲਕੇ ਦੇ ਨੇ, ਜਿਹੜੇ ਹਰ ਵਪਾਰੀ ਵਰਗ ਦੀ ਜਿਹੜੀ ਪ੍ਰੋਬਲਮ ਹੈ ਉਹ ਪਾਰਟੀ ਦੇ ਪਲੇਟਫਾਰਮ ਤੇ ਜਾ ਕੇ ਰੱਖਣਗੇ ਔਰ ਉਹਨਾਂ ਦਾ ਜਿਹੜਾ ਹੱਲ ਕੱਢਿਆ ਜਾਊਗਾ। ਅਸੀਂ ਅੰਦਰੂਨੀ ਏਰੀਆ ਲੈ ਰਹੇ ਹਾਂ, ਜਿੱਥੇ ਪਾਈਪਲਾਈਨ ਖਰਾਬ ਹੈ, ਜਿੱਥੇ ਪਾਣੀ ਮਿਕਸ ਹੋ ਕੇ ਆ ਰਿਹਾ, ਉਹ ਚਾਰ ਕਿਲੋਮੀਟਰ ਉਹ ਲਿਆ ਜਾਏਗਾ।
ਜੀ।
ਕੱਲ ਮੈਂ ਦਿੱਤਾ ਵੀ ਸੀ ਇਹਨਾਂ ਨੂੰ ਜਿਹੜੇ ਜਿਹੜੇ ਏਰੀਆਜ਼ ਦੇ ਵਿੱਚ ਪੈਣਾ। ਬਾਕੀ ਜਿਹੜਾ ਸਾਡਾ ਆਊਟਰ ਏਰੀਆ, ਨਵੀਆਂ ਵਸੀਆਂ ਹੋਈਆਂ ਕਲੋਨੀਆਂ, ਜਿੱਥੇ ਵਾਟਰ ਸਪਲਾਈ ਨਹੀਂ ਹੈਗੀ, ਉੱਥੇ ਪਾਇਆ।
ਇੱਕ ਐਮਸੀ ਚੌਕ ਤੋਂ ਲੈ ਕੇ ਅੰਬੇਡਕਰ ਚੌਕ ਤੱਕ ਪਟਾਈ ਹੋ ਰਹੀ ਹੈ ਜੀ ਤਾਜੀ। ਇਹ ਜਿਹੜੀ ਹੈ ਸੜਕ ਜਿਹੜੀ ਹੈ ਇੰਟਰਲੌਕ ਟਾਈਲਾਂ ਨਾਲ ਨਾਲ ਦੁਆਰਾ ਬਣਨੀ ਹੈ ਜਾਂ ਕਿ ਅ, ਬਿਟੂਮਨ ਦੇ ਨਾਲ ਬਣਾਈ ਜਾਣੀ ਹੈ ਜਾਂ ਕਿ ਅ, ਸੀਮੈਂਟ ਦੀ ਬਣਨੀ ਹੈ?
ਅਹ ਇਹ ਫਿਲਹਾਲ ਤਾਂ ਇੰਟਰਲੌਕ ਦੇ ਨਾਲ ਹੈ, ਪਰ ਫਿਲਹਾਲ ਅਸੀਂ ਸੜਕ ਨਹੀਂ ਬਣਾ ਰਹੇ। ਅਸੀਂ ਜਸਟ ਸੜਕ ਬਰਸਾਤ ਤੋਂ ਬਾਅਦ ਸਟਾਰਟ ਕਰਾਂਗੇ ਕਿ ਕੁਝ ਏਰੀਆ ਬੈਠ ਗਿਆ ਸੀ, ਉਸ ਏਰੀਏ ਨੂੰ ਜਿਹੜਾ ਬੈਠਾ ਹੋਇਆ ਏਰੀਆ ਹੋਰ ਕੋਈ ਨੁਕਸਾਨ ਨਾ ਹੋ ਜਾਏ ਜਾਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਉਹਦਾ ਕਰਕੇ ਅਸੀਂ ਕੁਝ ਏਰੀਏ ਨੂੰ ਪੱਟ ਕੇ ਉੱਥੇ ਬਰਾਬਰ ਕਰ ਰਹੇ ਹਾਂ।
ਜੀ।
ਬਾਕੀ ਕੰਮ ਅਸੀਂ ਇਹਦਾ ਜਿਹੜਾ ਉਹ ਬਰਸਾਤ ਦੇ ਸੀਜ਼ਨ ਤੋਂ ਬਾਅਦ ਸ਼ੁਰੂ।
ਤੇ ਏਸੀ ਇੱਟਾਂ ਦੇ ਨਾਲ ਇਹ ਦੁਬਾਰਾ ਬੀੜੀ ਜਾਊਗੀ ਸੜਕ?
ਇਹਦੇ ਵਿੱਚ ਜਿਹੜੀ ਕੰਮ ਦੀ ਇੱਟ ਹੋਊਗੀ ਉਹ ਲਾਈ ਜਾਊਗੀ। ਇਸੇ ਤਰ੍ਹਾਂ ਹੀ ਟੈਂਡਰ ਹੁੰਦੇ ਹੁੰਦੇ ਆ। ਜਿਹੜੀ ਮਾੜੀ ਇੱਟ ਹੋਊਗੀ ਉਹਨੂੰ ਕੱਢਿਆ ਜਾਊਗਾ ਔਰ ਅਸੀਂ ਨਵੀਂ ਇੱਟ ਜਿਹੜੀ ਅਹ ਰਵਿੰਦਰ ਸ਼ਾਰਦਾ ਜੀ, ਉਹਨਾਂ ਦੀ ਜੁਆਇਨਿੰਗ ਹੈ ਔਰ ਨਾਲ ਹੀ ਉਹਨਾਂ ਦੇ ਕਾਂਗਰਸ ਛੱਡ ਕੇ ਹਾਂਜੀ ਕਾਂਗਰਸ ਛੱਡ ਕੇ ਕਾਂਗਰਸ ਪਾਰਟੀ ਛੱਡ ਕੇ ਰਵਿੰਦਰ ਸ਼ਾਰਦਾ ਜੀ ਅੱਜ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ ਔਰ ਅਹ, ਸਾਹਿਬ ਨੇ ਸਾਡੇ, ਉਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਔਰ ਵੈਸੇ ਇਹ ਸਾਰੇ ਜਿੰਨਾ ਇਸ ਵੇਲੇ ਬੈਠੇ ਨੇ ਸਾਡੇ ਸਾਥੀ, ਇਹ ਪਹਿਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਸਾਰੇ ਚੱਲਦੇ ਆ ਰਹੇ ਨੇ ਤੇ ਖਾਸ ਤੌਰ ਤੇ ਅੱਜ ਅਹ, ਜਿਹੜੀ ਮੈਂ ਸ਼ਾਰਦਾ ਜੀ ਨੇ ਪਾਰਟੀ ਜਿਹੜੀ ਕਾਂਗਰਸ ਪਾਰਟੀ ਛੱਡ ਕੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ। ਇਸ ਤੋਂ ਇਲਾਵਾ ਵੀ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਚਾਹੂੰਗੀ ਕਿ ਜਿਵੇਂ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸ਼ਹਿਰ ਵਾਸਤੇ ਅਹ, ਸਾਡਾ ਜਿਹੜਾ ਉਹ ਬਾਈ ਕਰੋੜ ਦਾ ਪ੍ਰੋਜੈਕਟ ਦੇ ਤਹਿਤ ਪਾਣੀ ਦਾ, ਜਿਹਦੇ ਤਹਿਤ ਪੰਤਾਲੀ ਕਿਲੋਮੀਟਰ ਦੀ ਨਵੀਂ ਲਾਈਨ ਜਿਹੜੀ ਉਹ ਪਾਈ ਜਾਣੀ ਹੈ। ਉਸ ਤੋਂ ਇਲਾਵਾ ਜਿਹੜਾ ਅਹ, ਰਵਿਦਾਸਪੁਰੇ ਦੇ ਵਿੱਚ ਜਿਹੜਾ ਸਾਡਾ ਬਹੁਤ ਸਾਰਾ ਏਰੀਆ ਗੈਰ ਕਾਨੂੰਨੀ ਅਹ, ਢੰਗ ਦੇ ਨਾਲ ਜਿਹੜਾ ਵਪਾਰੀ ਵੇਚ ਕੇ ਨਿਕਲ ਜਾਂਦੇ ਨੇ ਔਰ ਉੱਥੇ ਲੋਕ ਬੜੀ ਮਾੜੀ ਜ਼ਿੰਦਗੀ ਜਿਉਂਦੇ ਆ, ਉਹਦੇ ਵਾਸਤੇ ਇੱਕ ਕਰੋੜ ਰੁਪਇਆ ਦਾ ਟੈਂਡਰ ਜਿਹੜੇ ਸਾਡੇ ਲੱਗ ਗਏ, ਸ਼ਾਇਦ ਖੁੱਲ ਵੀ ਗਏ ਨੇ। ਇਸ ਤੋਂ ਵੀ ਇਲਾਵਾ ਸਾਡੀਆਂ ਸੜਕਾਂ ਜਿਹੜੀਆਂ ਮੰਡੀ ਬੋਰਡ ਦੀਆਂ ਸੜਕਾਂ ਨੇ, ਕੋਈ ਤਕਰੀਬਨ ਤੇਰਾਂ ਕਰੋੜ ਦੇ ਕਰੀਬ ਕੰਮ ਜਿਹੜਾ ਆਲਰੇਡੀ ਸਾਡਾ ਪਿੰਡਾਂ ਦੀਆਂ ਸੜਕਾਂ ਦਾ ਚੱਲ ਰਿਹਾ, ਜਿਹਦੇ ਵਿੱਚ ਕੰਕਰੀਟ ਦੀਆਂ ਫਿਰਨੀਆਂ ਔਰ ਇਹਦੇ ਵਿੱਚ ਹੀ ਜਿਹੜਾ ਸਾਡਾ ਇੱਥੇ ਨਕੋਦਰ ਤੋਂ ਵੀ ਨੈਸ਼ਨਲ ਕਾਲਜ ਦੇ ਨਾਲ ਨਹਿਰ ਵਾਲਾ ਪ੍ਰੋਜੈਕਟ ਹੈ, ਇੱਕ ਸ਼੍ਰੀ ਪਿੰਡ ਤੋਂ ਵੱਡੀ ਸੜਕ ਜਾਂਦੀ ਆ ਔਰ ਇੱਕ ਦੋ ਪ੍ਰੋਜੈਕਟ ਹੋਰ ਨੇ ਜਿਹੜੇ ਆਲਰੇਡੀ ਚੱਲ ਰਹੇ ਆ। ਇਸ ਤੋਂ ਇਲਾਵਾ ਹੁਣ ਸਾਡਾ ਜਿਹੜਾ ਅਠਾਰਾਂ ਸੌ ਕਰੋੜ ਰੁਪਈਆ ਸਰਕਾਰ ਜਿਹੜੀ ਪੂਰੇ ਪੰਜਾਬ ਦੇ ਵਿੱਚ ਖਰਚ ਰਹੀ ਆ, ਉਹਦੇ ਵਿੱਚੋਂ ਤਕਰੀਬਨ ਤਕਰੀਬਨ ਇੱਕ ਸੌ ਇੱਕ ਕਿਲੋਮੀਟਰ ਜਿਹੜਾ ਸੜਕਾਂ ਨੇ ਉਸ ਮੇਰੇ ਆਪਣੇ ਹਲਕੇ ਦੀਆਂ ਨੇ, ਜਿਹੜੀਆਂ ਵੱਖ-ਵੱਖ ਸੜਕਾਂ ਜਿਹੜੀਆਂ ਬੜੀ ਬੁਰੀ ਹਾਲਤ ਦੇ ਵਿੱਚ ਆ। ਸਾਨੂੰ ਅਸੀਂ ਸਾਰੇ ਜਾਣਦੇ ਹਾਂ ਕਿ ਐਕਸਪ੍ਰੈਸ ਵੇ ਜਿਹੜਾ ਬਣ ਰਿਹਾ, ਉਹਦਾ ਕਰਕੇ ਸਾਡੀਆਂ ਸੜਕਾਂ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਉਹ ਬਸ ਜਸਟ ਅਸੀਂ ਹਫਤੇ ਦਸ ਦਿਨ ਦੇ ਵਿੱਚ ਉਹ ਸੜਕਾਂ ਸਾਡੀਆਂ ਸਟਾਰਟ ਹੋਣਗੀਆਂ। ਉਹਨਾਂ ਦਾ ਬਜਟ ਤਕਰੀਬਨ ਅਠਾਰਾਂ ਕਰੋੜ ਰੁਪਏ ਦੇ ਨਾਲ ਉਹ ਸੜਕਾਂ ਬਣਨਗੀਆਂ। ਔਰ ਉਹਨਾਂ ਹੀ ਸੜਕਾਂ ਦੇ ਵਿੱਚ ਸਾਡੇ ਕੋਲ ਕੁਝ ਵਾਈਡਨਿੰਗ ਦੀਆਂ ਸੜਕਾਂ ਨੇ, ਕੋਈ ਬਾਰਾਂ ਸੜਕਾਂ ਅਸੀਂ ਪਿੰਡਾਂ ਦੀਆਂ ਉਹ ਲਈਆਂ ਨੇ ਲੰਬੇ ਰੂਟ ਦੇ, ਜਿਨ੍ਹਾਂ ਨੂੰ ਚੌੜਾ ਕਰਨ ਦੀ ਜ਼ਰੂਰਤ ਹੈ। ਉਹਦੇ ਵਾਸਤੇ ਸਾਨੂੰ ਅਠਾਰਾਂ ਕਰੋੜ ਰੁਪਈਆ ਅਲੱਗ ਤੋਂ ਉਹਨਾਂ ਨੂੰ ਚੌੜਾ ਕਰਨ ਵਾਸਤੇ ਜਿਹੜਾ ਉਹ ਦਿੱਤਾ ਜਾ ਰਿਹਾ ਸਰਕਾਰ ਦੇ ਵੱਲੋਂ। ਆਲਮੋਸਟ ਸਾਰਾ ਕੁਝ ਫਾਈਨਲ ਹੈ, ਬਸ ਜਸਟ ਸ਼ੁਰੂ ਕਰਨ ਦੇ ਸਾਡਾ ਰਹਿੰਦਾ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਤਿੰਨ ਕਰੋੜ ਰੁਪਏ ਦੀਆਂ ਸੜਕਾਂ ਨੇ ਨਬਾਰਡ ਦੇ ਵਿੱਚ ਜਿਹੜੀਆਂ ਅਸੀਂ ਆਪਣੇ ਹਲਕੇ ਦੇ ਵਿੱਚ ਪਾਈਆਂ ਹੋਈਆਂ ਨੇ, ਉਹ ਬਣ ਜਾ ਰਹੀਆਂ ਬਹੁਤ ਪ੍ਰਸਿੱਧ। ਇਸ ਤੋਂ ਇਲਾਵਾ ਜੇ ਅੱਗੇ ਅਸੀਂ ਚੱਲ ਰਹੀਏ ਤੇ ਜਿਹੜੀਆਂ ਸਾਡੀਆਂ ਪੱਚੀ ਤੇ ਛੱਬੀ ਵਾਲੀਆਂ ਨੇ, ਉਹਦੇ ਵਿੱਚ ਵੀ ਤਕਰੀਬਨ ਸਾਡੀਆਂ ਉਨਤਾਲੀ ਸੜਕਾਂ ਹੋਰ ਬਹੁਤ ਜਲਦੀ ਸੈਂਕਸ਼ਨ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਉਹ ਵੀ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਪੂਰੇ ਹਲਕੇ ਦੀਆਂ ਜਿਹੜੀਆਂ ਸੜਕਾਂ ਬਦਤਰ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਸਾਰੇ ਪਿੰਡਾਂ ਦੀਆਂ ਸੜਕਾਂ ਬਣਨਗੀਆਂ। ਔਰ ਇਹ ਤੋਂ ਜੇ ਅੱਗੇ ਚੱਲੀਏ, ਕੁਝ ਕੁ ਸੜਕਾਂ ਸਾਡੇ ਹਲਕੇ ਦੇ ਵਿੱਚ ਬਹੁਤ ਡਿਮਾਂਡ ਆ ਕਿ ਜਿਹੜੀ ਪਿਛਲੇ ਤਕਰੀਬਨ ਵੀਹ ਪੱਚੀ ਸਾਲ ਤੋਂ ਕੋਈ ਵੀ ਨਵੀਂ ਸੜਕ ਨਹੀਂ ਬਣੀ, ਔਰ ਬਹੁਤ ਸਾਰੇ ਪਿੰਡ ਐਸੇ ਨੇ ਜਿਨ੍ਹਾਂ ਨੂੰ ਲਿੰਕ ਦੀ ਜ਼ਰੂਰਤ ਹੈ, ਲਿੰਕ ਸੜਕਾਂ ਦੀ ਜ਼ਰੂਰਤ ਹੈ। ਉਹਦੀ ਪ੍ਰਪੋਜ਼ਲ ਜਿਹੜੀ ਸਰਕਾਰ ਨੂੰ ਬਣਾ ਕੇ ਭੇਜ ਦਿੱਤੀ ਗਈ ਹੈ, ਤਕਰੀਬਨ ਪੰਦਰਾਂ ਸੋਲਾਂ ਕਰੋੜ ਰੁਪਇਆ ਸਾਡਾ ਉਹਦਾ ਬਣਦਾ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਥੋੜੀਆਂ ਥੋੜੀਆਂ ਕਰਕੇ ਸੜਕਾਂ ਉਹ ਜਿਹੜੀਆਂ ਉਹ ਬਣਾਵਾਂਗੇ। ਔਰ ਸਭ ਤੋਂ ਜਿਹੜੀ ਮੇਰੇ ਲਈ, ਮੈਂ ਆਪਣੇ ਲਈ ਵੀ ਮੰਨਦੀ ਹਾਂ, ਕਿਉਂਕਿ ਮੇਰੀ ਇਹ ਧਰਤੀ ਆ, ਮੇਰਾ ਹਲਕਾ ਸੀ, ਔਰ ਮੈਨੂੰ ਇਹ ਪਤਾ ਹੀ ਨਹੀਂ ਲੱਗਿਆ ਪਿਛਲੇ ਇੰਨੇ ਸਮੇਂ ਦੇ ਵਿੱਚ ਕਿ ਬਈ ਤਕਰੀਬਨ ਤਕਰੀਬਨ ਛਿਆਲੀ ਦੇ ਕਰੀਬ ਸਾਡੇ ਕੋਲ ਪਿੰਡਾਂ ਦੀਆਂ ਫਿਰਨੀਆਂ ਜਿਹੜੀਆਂ ਹਜੇ ਵੀ ਅੱਧੀਆਂ ਅੱਧੀਆਂ ਕੱਚੀਆਂ ਨੇ ਪਿੰਡਾਂ ਦੇ ਵਿੱਚ। ਕਿਤੇ ਸੌ ਮੀਟਰ ਬਣੀ ਆ, ਕਿਤੇ ਦੋ ਸੌ ਮੀਟਰ ਬਣੀ ਆ ਪਿੰਡਾਂ ਦੀਆਂ ਫਿਰਨੀਆਂ। ਮਤਲਬ ਹਜੇ ਤੱਕ ਪਿੰਡਾਂ ਦੀਆਂ ਫਿਰਨੀਆਂ ਵੀ ਕੱਚੀਆਂ ਹੋਣ ਤੇ ਅਸੀਂ ਇੱਕੀਵੀਂ ਸਦੀ ਦੇ ਵਿੱਚ ਰਹਿ ਰਹੇ ਹੋਈਏ ਤੇ ਕਿਸੇ ਕਿਸੇ ਦਾ ਧਿਆਨ ਨਹੀਂ ਗਿਆ ਪਿਛਲੇ ਸਮਿਆਂ ਦੇ ਵਿੱਚ ਕਿ ਇਹਨਾਂ ਸਦੀਆਂ ਜਿਹੜੀਆਂ ਫਿਰਨੀਆਂ ਪਿੰਡਾਂ ਦੀਆਂ, ਇਹਨਾਂ ਨੂੰ ਪੱਕੇ ਕਰਨ ਸੋਚਿਆ। ਔਰ ਇਸ ਤੋਂ ਵੀ ਜਿਹੜੀ ਵੱਡੀ ਗੱਲ ਇਹ ਹੈ ਕਿ ਇਹ ਜਿੰਨੀਆਂ ਕੱਚੀਆਂ ਫਿਰਨੀਆਂ ਨੇ, ਜਾਂ ਮਾੜੀਆਂ ਮੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ, ਕੋਈ ਉਹ ਥਾਵਾਂ ਨੇ ਜਿੱਥੇ ਐਸਸੀ ਆਬਾਦੀ ਮੋਸਟਲੀ ਰਹਿੰਦੀ ਹੈ। ਮੁਹੱਲਿਆਂ ਦੀਆਂ ਸੜਕਾਂ ਜਿਹੜੀਆਂ ਨੇ ਜਾਂ ਐਸਸੀ ਆਬਾਦੀ ਦੀਆਂ ਅੱਧੀਆਂ ਅੱਧੀਆਂ ਪਿੰਡਾਂ ਦੀਆਂ ਫਿਰਨੀਆਂ, ਉਹ ਜਿਵੇਂ ਦੇ ਉਹਨਾਂ ਦੀਆਂ ਗਲੀਆਂ ਤੇ ਉਵੇਂ ਦੀ ਉਹਨਾਂ ਦੀ ਫਿਰਨੀ, ਇਹ ਸਾਰੀਆਂ ਕੱਚੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਪ੍ਰੋਜੈਕਟ ਸਾਡਾ ਬਣ ਜਾਂਦਾ, ਕਿਉਂਕਿ ਬਹੁਤ ਵੱਡੀ ਅਮਾਉਂਟ ਬਣਦੀ ਆ। ਔਰ ਮੈਂ ਇਹਨੂੰ ਵੀ ਤਰਜੀਹ ਦੇ ਰਹੀ ਹਾਂ ਕਿ ਥੋੜ੍ਹੇ ਥੋੜ੍ਹੇ ਹਰ ਸਾਲ ਜਾਂ ਹਰ ਛੇ ਮਹੀਨੇ ਬਾਅਦ ਅਸੀਂ ਕੁਛ ਨਾ ਕੁਛ ਅਮਾਉਂਟ ਜਿਹੜੀ ਇਹਨਾਂ ਦੇ ਉੱਤੇ ਖਰਚ ਰਹੇ। ਹੁਣ ਕੁਛ ਅਮਾਉਂਟ ਖਰਚ ਵੀ ਰਹੇ ਹਾਂ ਅਸੀਂ ਇਹਨਾਂ ਸੜਕਾਂ ਦੇ ਵਿੱਚ ਕਿ ਕੁਛ ਫਿਰਨੀਆਂ ਬਣ ਜਾਣ, ਕੁਛ ਨੂੰ ਅੱਗੇ ਤੋਂ ਬਣਾਵਾਂਗੇ। ਇਹ ਇਹ ਕਹਿ ਸਕਦੇ ਹਾਂ ਕਿ ਮੇਰਾ ਡ੍ਰੀਮ ਪ੍ਰੋਜੈਕਟ ਹੈ ਕਿ ਮੇਰੇ ਹਰ ਪਿੰਡ ਦੀ ਸੜਕ ਜਿਹੜੀ ਆ ਉਹ ਪਿੰਡਾਂ ਦੀ ਫਿਰਨੀ ਆ ਉਹ ਪੱਕੀ ਹੋਵੇ, ਹਰ ਇੱਕ ਨੂੰ ਹੱਕ ਆ ਕਿ ਉਹ ਚੰਗੀ ਥਾਂ ਸਾਫ਼ ਸੁਥਰੀ ਦੇ ਨਾਲ ਆਪਣੇ ਨਗਰਾਂ ਦੇ ਵਿੱਚ ਉਹ ਵਾਸ ਕਰੇ। ਔਰ ਬਾਕੀ ਸਾਡਾ Nakoਦਰ ਸ਼ਹਿਰ, ਜਿਹਦੇ ਲਈ ਬਕਾਇਦਾ ਅਸੀਂ ਕੋਈ ਨਾ ਕੋਈ ਤੁਹਾਨੂੰ ਯਾਦ ਕਰਦੀ ਰਹਿੰਦੀ ਹਾਂ, ਮੈਂ ਨਾਲ ਦੀ ਨਾਲ ਦੱਸਦੀ ਰਹਿੰਦੀ ਹਾਂ। ਇੱਥੇ ਦੀਆਂ ਵੀ ਦੋ ਸੜਕਾਂ ਨੇ ਜਿਨ੍ਹਾਂ ਦਾ ਮੇਰੀ ਪ੍ਰਾਇੋਰਟੀ ਆ। ਇੱਕ ਤਾਂ ਜਿਹੜੀ ਮਹੱਲਾ ਗੌਂਸ ਵਾਲੀ, ਜਿਹੜਾ ਸਾਡਾ ਟ੍ਰੀਟਮੈਂਟ ਪਲਾਂਟ ਆ, ਉਸ ਤੋਂ ਅੱਗੋਂ ਇੱਕ ਵਿੱਚ ਦੀ ਨਾਲਾ ਜਾਂਦਾ, ਉਸ ਨਾਲੇ ਦੀ ਜਗ੍ਹਾ ਦੇ ਉੱਤੇ ਅਸੀਂ ਸੜਕ ਬਣਾਉਣ ਜਾ ਰਹੇ ਹਾਂ ਬਹੁਤ ਜਲਦੀ। ਮੈਂ ਸਿੱਧੇ ਪੈਸੇ ਉਹਦੇ ਸਰਕਾਰ ਕੋਲੋਂ ਲੈ ਕੇ ਆ ਰਹੀ, ਕਿਉਂਕਿ ਕੌਂਸਲ ਦੇ ਨਾ ਤਾਂ ਕੌਂਸਲ ਨੇ ਕੋਈ ਕੰਮ ਕਰਨਾ, ਉਹ ਹਰ ਪਾਸੇ ਇਹਨਾਂ ਦੇ ਹੱਥ ਖੜੇ ਆ ਜੀ, ਸਾਡੇ ਕੋਲ ਪੈਸੇ ਹੈ ਨਾ ਕੋਈ ਪੈਸੇ ਪੈਦਾ ਕਰਨ ਦੇ ਸਾਧਨਾਂ ਦਾ ਪਤਾ ਹੈ, ਨਾ ਕੋਈ ਪੈਸੇ ਖਰਚਣ ਦਾ ਪਤਾ ਹੈ, ਨਾ ਜੀ ਤੁਹਾਡੇ ਪੈਸੇ ਕਿਤੇ ਰੁਕੇ ਹੋਏ ਆ ਉਹ ਲੈ ਕੇ ਆਉਣ ਦਾ ਪਤਾ ਆ। ਚਾਰ ਕਰੋੜ ਰੁਪਈਆ, ਪੌਣੇ ਚਾਰ ਕਰੋੜ ਰੁਪਈਆ ਇਹਨਾਂ ਦਾ ਪਿਛਲੇ ਸਮੇਂ ਦਾ ਰੁਕਿਆ ਹੋਇਆ ਸੀ। ਉਹਦੇ ਬਹੁਤ ਸਾਰੇ ਕਾਰਨ ਹੁੰਦੇ, ਇਹਨਾਂ ਵੱਲੋਂ ਕਾਗਜ਼ ਪੱਤਰ ਦੇ ਵਿੱਚ ਢਿੱਲ ਹੁੰਦੀ ਹੈ। ਪੌਣੇ ਚਾਰ ਕਰੋੜ ਰੁਪਈਆ ਜਿਹੜਾ ਪੰਦਰਵੇਂ ਵਿੱਤ ਕਮਿਸ਼ਨ ਦਾ ਰੁਕਿਆ ਹੋਇਆ ਸੀ, ਉਹਨੂੰ ਮੈਂ ਗੋ ਥਰੂ ਕਰਵਾਇਆ, ਬਹੁਤ ਛੇਤੀ ਸ਼ਹਿਰ ਦੇ ਵਿੱਚ ਆ ਜਾਊਗਾ ਉਹ ਵੀ। ਉਹ ਤੇ ਇੱਕ ਅਸੀਂ ਜਿਹੜਾ ਅਹ ਗੌਂਸ ਮਹੱਲੇ ਦੇ ਵਿੱਚ ਵੀ ਜਿਹੜਾ ਨਾਲਾ ਲੰਘਦਾ, ਉੱਥੇ ਇੱਕ ਨਵੀਂ ਸੜਕ ਦੀ ਉਸਾਰੀ ਕਰਾਂਗੇ। ਇੱਕ ਜਿਹੜੀ ਧੀਮਾਨ ਚੌਂਕ ਤੋਂ ਮਰਸੀਆਂ ਸਾਈਡ ਨੂੰ ਜਿਹੜੀ ਆ ਸੜਕ ਜਾਂਦੀ ਆ, ਉਹਨੂੰ ਬਣਾਵਾਂਗੇ, ਜਿਹੜੀ ਉਹ ਵੀ ਇੱਕ ਸੜਕ ਰਹਿ ਗਈ ਬਣਨ ਵਾਲੀ। ਇੱਕ ਸਾਡੇ ਅੰਬੇਦਕਰ ਚੌਂਕ ਤੋਂ ਲੈ ਕੇ ਅਹ ਸਬਜ਼ੀ ਮੰਡੀ ਤੱਕ ਦੀ ਸੜਕ ਜਿਹੜੀ ਆ ਉਹਦੀ ਹਾਲਤ ਖਸਤਾ ਹੈ। ਇਹ ਜਿਹੜੀਆਂ ਚਾਰ ਸੜਕਾਂ ਮੇਰੀ ਤਰਜੀਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਜੈਕਟ ਜਿਹੜੇ ਆ ਅਸੀਂ ਇਹਨਾਂ ਨੂੰ ਸਟਾਰਟ ਕਰਾਂਗੇ।
ਇੱਕ ਨਕੋਦਰ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਨਾ ਆ ਰਹੀ ਹੈ ਕਿ ਨਕੋਦਰ ਦੇ ਵਿੱਚ ਚੋਰੀਆਂ ਬਹੁਤ ਹੁੰਦੀਆਂ, ਹਰ ਦਿਨ ਤਿੰਨ ਚਾਰ ਮੋਟਰਸਾਈਕਲ ਚੋਰੀ ਹੋ ਜਾਂਦੇ ਆ ਤੇ ਪੁਲਿਸ ਪ੍ਰਸ਼ਾਸਨ ਇੱਥੇ ਫੇਲ ਹੋ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਕਿ ਅਹ, ਪੁਲਿਸ ਪ੍ਰਸ਼ਾਸਨ ਸਾਡੇ ਕੋਲ ਮੂਹਰੇ ਕਹਿੰਦਾ ਕਿ ਸਾਡੇ ਕੋਲ ਨਫਰੀ ਹੈ ਨਹੀਂ?
ਅਹ ਬਿਲਕੁਲ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ, ਕਿਉਂਕਿ ਸਾਡੇ ਹਲਕੇ ਦੇ ਵਿੱਚ ਸਾਡੇ ਨਹੀਂ, ਪੰਜਾਬ ਦੇ ਵੀ ਨਹੀਂ, ਦੁਨੀਆ ਦੇ ਪ੍ਰਸਿੱਧ ਦੋ ਡੇਰੇ ਨੇ, ਜਿਹਦੇ ਕਰਕੇ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਹੈ ਔਰ ਉਹਦੇ ਵਿੱਚ ਮੌਕਾ ਪ੍ਰਸਤ ਲੋਕ ਵੀ ਆਉਂਦੇ ਆ, ਜਿਹੜੇ ਸਿਰਫ ਚੋਰੀਆਂ ਕਰਨ ਵਾਸਤੇ ਸਮਾਂ ਕੱਢ ਆਪਣਾ ਅਲੱਗ ਤੋਂ, ਕਿਉਂਕਿ ਅਹ, ਜਿੰਨੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਂਦੇ ਇਸ ਵਿੱਚ ਕੁਛ ਪਰਸੈਂਟ ਮਾੜੇ ਅਨਸਰ ਜਿਹੜੇ ਆ ਉਹ ਸ਼ਾਮਲ ਹੋ ਜਾਂਦੇ ਆ, ਜਿਹੜੇ ਸ਼ਹਿਰ ਦੀ ਰੇਕੀ ਕਰਦੇ ਆ, ਜਿਨ੍ਹਾਂ ਨੂੰ ਥਾਵਾਂ ਦਾ ਪਤਾ ਆ, ਉਹ ਕਰਕੇ ਚੋਰੀ ਕਿੱਧਰ ਨਿਕਲ ਜਾਂਦੇ ਆ ਪਤਾ ਨਹੀਂ ਲੱਗਦਾ। ਔਰ ਉਹ ਇੰਨੀ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖੋ, ਐਤਵਾਰ ਜਾਂ ਵੀਰਵਾਰ ਇੱਥੇ ਇੱਕ ਲੱਖ ਬੰਦਾ, ਸਾਡਾ ਸਾਡਾ ਸ਼ਹਿਰ ਸਾਡਾ ਨਹੀਂ ਹੈਗਾ ਹੁਣ, ਇਹ ਦੁਨੀਆ ਦਾ ਸ਼ਹਿਰ ਬਣ ਚੁੱਕਿਆ ਹੋਇਆ, ਔਰ ਇੱਕ ਲੱਖ ਦੇ ਕਰੀਬ ਜਿਹੜਾ ਡੇਰਿਆਂ ਦੇ ਵਿੱਚ ਲੋਕ ਆਉਂਦੇ ਆ। ਔਰ ਪੁਲਿਸ ਪ੍ਰਸ਼ਾਸਨ ਜਿੰਨਾ ਕੁ ਆਪਣੇ ਕੋਲ ਹੈਗਾ ਉਹਦੇ ਲਈ ਬਹੁਤ ਔਖਾ, ਪਰ ਫਿਰ ਵੀ ਅਸੀਂ ਐਸਐਸਪੀ ਸਾਹਿਬ ਨੇ ਵੀ ਲਿਖ ਕੇ ਭੇਜਿਆ ਹੋਇਆ, ਮੈਂ ਵੀ ਬਹੁਤ ਵਾਰੀ ਕਿਹਾ ਕਿ ਸਾਨੂੰ ਸਪੈਸ਼ਲ ਜਿਹੜੀ ਆ ਅਹ, ਪੁਲਿਸ ਜਿਹੜੀ ਕਾਰਡ ਐਟਲੀਸਟ ਇਹ ਦੋ ਦਿਨ ਵਾਸਤੇ ਹੀ ਸਾਨੂੰ ਸਪੈਸ਼ਲ ਮਿਲ ਜਾਏ, ਤੇ ਮੈਂ ਸਮਝਦੀ ਹਾਂ ਕਿ ਚੋਰੀਆਂ ਦੇ ਵਿੱਚ ਬੜਾ ਅਹ, ਫਰਕ ਸਾਡਾ ਹੋ ਜਾਏਗਾ।
ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਮਨੀਸ਼ ਸਿਸੋਦੀਆ ਜੀ, ਸਾਡੇ ਐਮਐਲਏ ਇੰਦਰਜੀਤ ਕੌਰ ਮਾਨ ਦੇ ਦੀ ਰਹਿਨੁਮਾਈ ਥੱਲੇ ਜਿਹੜੀ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਇਹਨਾਂ ਦੀ ਬਦੌਲਤ, ਇਹਨਾਂ ਦੀ ਰਿਕਮੈਂਡੇਸ਼ਨ ਤੇ ਮਿਲੀ ਆ, ਮੈਂ ਕੋਸ਼ਿਸ਼ ਕਰੂੰਗਾ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਜ਼ਿੰਮੇਵਾਰੀ ਥੋੜੀ ਵੱਡੀ ਆ, ਪਰ ਚਲੋ ਇਹਨਾਂ ਦੇ ਸਹਿਯੋਗ ਨਾਲ ਜਿੱਦਾਂ ਇਹ ਕਹਿਣਗੇ ਉਸੇ ਤਰ੍ਹਾਂ ਕਰਾਂਗੇ, ਕਿਉਂਕਿ ਕੱਲ ਸਿਸੋਦੀਆ ਸਾਹਿਬ ਜੀ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ ਦੇ ਵਿੱਚ, ਪੰਜਾਬ ਭਵਨ ਦੇ ਵਿੱਚ। ਉਹਨਾਂ ਨੇ ਕਾਫੀ ਅੱਛੀ ਗਾਈਡਲਾਈਨਸ ਦਿੱਤੀਆਂ। ਉਹਨਾਂ ਨੇ ਸਾਨੂੰ ਇਸ ਤਰ੍ਹਾਂ ਜਾਣਕਾਰੀ ਵੀ ਦਿੱਤੀ ਹੈ, ਜਿਸ ਤਰ੍ਹਾਂ ਸਾਡੇ ਅੱਜ ਕੱਲ੍ਹ ਯੰਗਸਟਰ ਜਿਹੜੇ ਬੱਚੇ ਹੈਗੇ ਆ, ਨਸ਼ਿਆਂ ਦੇ ਵਿੱਚ ਬਹੁਤ ਘਿਰ ਰਹੇ ਆ। ਉਹਨਾਂ ਨੇ ਇੱਕ ਸੁਝਾਅ ਦਿੱਤਾ, ਜਿਹੜੇ ਆਉਣ ਵਾਲੇ ਹੁਣ ਦਿਨਾਂ ਦੇ ਵਿੱਚ ਜਿਹੜੇ ਪਲੱਸ ਵਨ ਦੇ ਬੱਚੇ ਆ, ਉਹਨਾਂ ਦੇ ਲਈ ਇੱਕ ਕੰਪਲਸਰੀ ਸਬਜੈਕਟ ਕੀਤਾ ਜਾਏਗਾ ਵੀ ਉਸ ਬੱਚੇ ਨੂੰ ਕਿਹਾ ਜਾਏਗਾ ਵੀ ਕੁਛ ਨਾ ਕੋਈ ਐਕਸਟਰਾ ਕਰਿਕੂਲਰ ਐਕਟੀਵਿਟੀ ਤੂੰ ਕਰਕੇ ਦਿਖਾ। ਸ਼ਾਇਦ ਉਹਦੇ ਲਈ ਸਾਨੂੰ ਸਰਕਾਰ ਨੂੰ ਉਹਨੂੰ ਇੱਕ ਜਾਂ ਦੋ ਹਜ਼ਾਰ ਰੁਪਇਆ ਦੇਣਾ ਪਏਗਾ। ਜੇ ਉਹ ਦੋ ਹਜ਼ਾਰ ਰੁਪਇਆ ਦਿੰਦਾ, ਉਹਨੂੰ ਕਹਿਣਾ ਤੂੰ ਛੇ ਮਹੀਨੇ ਦੇ ਵਿੱਚ ਸਾਨੂੰ ਇਹਦਾ ਪੰਜ ਹਜ਼ਾਰ ਰੁਪਇਆ ਕਰਕੇ ਦਿਖਾ। ਉਹ ਬੱਚੇ ਨੂੰ ਬੀਏ ਦਾ ਜਾਂ ਜਦੋਂ ਪੋਸਟ ਗ੍ਰੈਜੂਏਸ਼ਨ ਕਰਦਾ, ਉਦੋਂ ਹੀ ਉਹਨੂੰ ਸਰਟੀਫਿਕੇਟ ਇਸ਼ੂ ਕੀਤਾ ਜਾਏਗਾ। ਇਹ ਸਰਕਾਰ ਦਾ ਉਪਰਾਲਾ ਬਹੁਤ ਵਧੀਆ, ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਹੋਣਗੇ। ਮੈਂ ਬਾਕੀ ਆਪਣੇ ਜਿਹੜਾ ਟ੍ਰੇਡ ਵਿੰਗ ਦੇ ਸਾਡੇ ਜਿੰਨੇ ਵੀ ਸੱਜਣ ਸਾਥੀ ਹੈਗੇ ਆ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਅਗਾਂਹ ਤੋਂ ਇਹਨਾਂ ਦੀ ਰਹਿਨਮਾਈ, ਸਾਡੇ ਐਮਐਲਏ ਸਾਹਿਬ ਦੀ ਰਹਿਨਮਾਈ ਥੱਲੇ ਔਰ ਸਾਡੇ ਜਿਹੜੇ ਸੀਨੀਅਰ ਲੀਡਰਸ ਆ ਉਹਨਾਂ ਦੀ ਰਹਿਨਮਾਈ ਥੱਲੇ ਕਦੀ ਸਰਵੇ ਵਾਲਾ ਮਾਹੌਲ ਨਹੀਂ ਬਣੇਗਾ। ਜਿਸ ਤਰ੍ਹਾਂ ਅੱਗੇ ਸਰਵੇ ਵਾਲਾ ਮਾਹੌਲ ਬਣਦਾ ਸੀ, ਅਹ ਸਾਡੇ ਦੁਕਾਨਦਾਰ ਭਰਾ ਅੱਗੇ ਹੀ ਵਪਾਰ ਬਹੁਤ ਮੰਦੇ 'ਚ ਚੱਲਦੇ ਆ, ਪੈਨਿਕ ਹੋ ਜਾਂਦੇ ਸੀ ਤੇ ਕਈ ਵਾਰੀ ਫਰਸਟ੍ਰੇਸ਼ਨ ਵੀ ਨਿਕਲਦੀ ਸੀ। ਪਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਕਦੀ ਇੱਦਾਂ ਦਾ ਮਾਹੌਲ ਨਹੀਂ ਬਣੇਗਾ। ਉਹਨਾਂ ਸਾਰੇ ਹੀ ਜਿੰਨੇ ਵੀ ਸਾਡੇ ਉਹ ਅਫਸਰ ਸਾਹਿਬਾਨ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਰਹਿਨਮਾਈ ਥੱਲੇ ਆਪਾਂ ਉਹਨਾਂ ਨੂੰ ਬੁਲਾ ਕੇ ਬਹੁਤ ਵਧੀਆ ਤਰੀਕੇ ਨਾਲ ਹਰ ਮਤਲਬ ਹਲਕੇ 'ਚ ਹੀ ਮੀਟਿੰਗ ਕਰਨੀ ਪੈਣੀ ਆ, ਚਾਹੇ ਉਹ ਨਕੋਦਰ ਆ, ਚਾਹੇ ਉਹ ਸ਼ਾਹਕੋਟ ਆ, ਚਾਹੇ ਉਹ ਕਰਤਾਰਪੁਰ ਆ, ਚਾਹੇ ਉਹ ਆਦਮਪੁਰ ਆ। ਇਹਨਾਂ ਸਾਰੇ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਵੀ ਜਿਹੜੇ ਉੱਥੇ ਦੇ ਰਹਿਨੁਮਾ ਹੋਣਗੇ, ਜਿਹੜੇ ਸਾਡੇ ਹਲਕਾ ਇੰਚਾਰਜ ਹੋਣਗੇ ਜਾਂ ਜਿਹੜੇ ਸਾਡੇ ਜਿੱਥੇ ਸਾਡੇ ਐਮਐਲਏ ਸਾਹਿਬਾਨ ਹੋਣਗੇ, ਉਹ ਜੋ ਗਾਈਡਲਾਈਨ ਕਰਨਗੇ ਉਸ ਹਿਸਾਬ ਨਾਲ ਅਸੀਂ ਮਤਲਬ ਵਿਸ਼ਵਾਸ ਦਿਵਾਉਂਦੇ ਆ। ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਉਹ ਵਪਾਰੀ ਵਰਗ ਦੇ ਹੱਕ ਦੇ ਵਿੱਚ ਆ। ਜਿਸ ਤਰ੍ਹਾਂ ਅੱਜ ਦੀ ਤਰੀਕ 'ਚ ਤੁਸੀਂ ਚੰਗੀ ਤਰ੍ਹਾਂ ਦੇਖਦੇ ਹੋ, ਕਿਸੇ ਨੇ ਵੀ ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਸੇ ਜਨਰਲ ਕੈਟਾਗਰੀ ਨੂੰ ਜਾਂ ਜਿਹੜੇ ਮਿਨੋਰਿਟੀ 'ਚ ਲੋਕ ਜੀਂਦੇ ਆ, ਉਹ ਜਨਰਲ ਕੈਟਾਗਰੀ ਦੇ ਵੀ ਲੋਕ ਹੈਗੇ ਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਸੀ। ਉਹਨਾਂ ਨੂੰ ਤਿੰਨ ਸੌ ਯੂਨਿਟ ਅਜੇ ਫ੍ਰੀ ਦਿੱਤਾ ਤੇ ਪਬਲਿਕ ਅੰਦਰ ਗਤੀ ਬਹੁਤ ਖੁਸ਼ ਆ। ਅਸੀਂ ਉਹਨਾਂ ਨੂੰ ਮਿਲਦੇ ਆ, ਉਹ ਅਗਲੇ ਕਹਿੰਦੇ ਆ ਸਾਡਾ ਇੱਕ ਬੱਚਾ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ ਹੈ। ਹੁਣ ਸਾਡੀ ਸਰਕਾਰ ਨੇ ਜਿਹੜਾ ਦਸ ਲੱਖ ਰੁਪਏ ਲਈ ਜਿਹੜਾ ਇਲਾਜ ਦਾ ਪ੍ਰੋਸੈਸ ਸ਼ੁਰੂ ਕਰਨਾ ਹੈ, ਅਸੀਂ ਉਮੀਦ ਰੱਖਦੇ ਹਾਂ ਵੀ ਸਾਡੇ ਨਾਲ ਲੋਕੀ ਬਹੁਤ ਜ਼ਿਆਦਾ ਜੁੜਨਗੇ, ਸਾਡੇ ਕੰਮਾਂ ਤੋਂ ਪ੍ਰਭਾਵਿਤ ਹੋਣਗੇ, ਕਰਪਸ਼ਨ ਖਤਮ ਹੋਵੇ।
ਕੋਹਲੀ ਸਾਹਿਬ, ਇਹ ਜਿਹੜੀ ਇਹ ਲਾਂਚ ਹੋ ਰਹੀ ਹੈ, ਕਦੋਂ ਤੋਂ ਹੋ ਰਹੀ ਹੈ, ਜਿਹੜੀ ਦਸ ਲੱਖ ਦੇ ਬੀਮੇ ਵਾਲੀ ਹੈ ਸਕੀਮ?
ਦੋ ਅਕਤੂਬਰ ਤੋਂ।
ਦੋ।